ਤੇ ਬਿੱਲ 24 ਦਾ ਤੇ ਟਾਇਰਾਂ ਦੇ ਮਾਰਕਾ 23 ਦਾ। 23 ਦੇ ਮਾਰਕੇ ਦੇ ਟਾਇਰ ਆ ਬਾਈ।
ਹਾਂਜੀ, ਇਹ ਮੇਲੇ 'ਚ ਸਕੀਮ ਦਿੱਤੀ ਸੀ ਉਹਨਾਂ ਨੇ ਵੀ ਜੇ ਆਪਾਂ 30,000 ਦੇ ਪਾਉਣੇ, ਚਾਰੇ ਟਾਇਰ ਨਵੇਂ ਪਾਵਾਂਗੇ। ਜਮਾਂ ਬੇਕਾਰ ਟਾਇਰ ਆ ਬਾਈ। ਅੱਛਾ। ਠੀਕ ਆ, ਦੂਜੇ ਮਹੀਨੇ ਦੇ ਚੜ੍ਹਾਏ ਵੇ ਆ। ਆਹ ਤੁਸੀਂ ਵੇਖ ਲਓ ਆਪੇ।
ਇਹ ਟਾਇਰ ਨੂੰ ਤੁਸੀਂ ਕਿਵੇਂ ਬੇਕਾਰ ਕਹਿ ਸਕਦੇ ਹੋ ਬਾਈ?
ਆਹ ਦੇਖ ਲਓ ਤੁਸੀਂ, ਭੁਰੀ ਜਾਂਦੇ, ਚਿੱਫੜਾਂ ਲਹੀ ਜਾਂਦੀਆਂ, ਦੇਖੋ। ਠੀਕ ਆ ਨਾ, ਭੜਕਾਉਂਦੇ ਵਾ, ਜਮਾਂ ਬੇਕਾਰ ਵੈਰਾਈਟੀ ਆ ਇਹ।
ਬਾਈ ਆਪਾਂ ਬਾਂਦਰ ਚਟਾਣੇ ਆਏ ਸੀਗੇ ਤੇ ਇੱਕ ਭਰਾ ਆਪਾਂ ਨੂੰ ਹੋਰ ਮਿਲ ਗਿਆ, ਇਹਦੇ ਵੀ ਕਰਤਾਰ ਟਾਇਰ ਚੜ੍ਹਾਏ। ਆਪਾਂ ਇਹਦੇ ਵਿਊ ਲੈਂਦੇ ਆ ਵੀ ਟਾਇਰ ਇਹਨੂੰ ਕਿਵੇਂ ਲੱਗਿਆ। ਤੇ ਕਿਸਾਨ ਭਰਾ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ, ਜਿਹੜਾ ਤੂੰ ਆ ਕਰਤਾਰ ਮੋਟਲ ਟਾਇਰ ਚੜ੍ਹਾਇਆ, ਇਹ ਪਹਿਲਾ ਨੰਬਰ ਇਹ ਕਿੱਥੋਂ ਚੜ੍ਹਾਇਆ?
ਇਹ ਮੈਂ ਬਾਈ ਜੀ ਮੁਕਤਸਰੋਂ ਚੜ੍ਹਾਇਆ।
ਮੁਕਤਸਰੋਂ ਕਿਹਦੇ ਕੋਲੋਂ ਚੜ੍ਹਾਇਆ ਬਾਈ?
ਮੁਕਤਸਰੋਂ ਆ ਕਿਸਾਨ ਬ੍ਰਦਰ ਟਾਇਰਾਂ wale.
ਅੱਛਾ।
ਬੱਸ ਸਟੈਂਡ ਦੇ ਕੋਲੇ ਆ।
ਠੀਕ ਆ, ਉਹਨਾਂ ਤੋਂ ਚੜ੍ਹਾਇਆ ਬਾਈ।
ਤੇ ਇਹ ਮੇਲੇ 'ਚ ਸਕੀਮ ਦਿੱਤੀ ਸੀ ਉਹਨਾਂ ਨੇ ਵੀ ਜੇ ਆਪਾਂ 30,000 ਦੇ ਪਾਉਣੇ, ਚਾਰੇ ਟਾਇਰ ਨਵੇਂ ਪਾਵਾਂਗੇ ਕਰਤਾਰ ਦੇ।
ਇਹ ਬਾਈ ਤੈਨੂੰ ਟਾਇਰ ਕਿਵੇਂ ਲੱਗਿਆ ਵੀ ਟਾਇਰ ਕਿੰਨਾ ਕੁ ਚੰਗਾ ਤੇ ਕਿੰਨਾ ਕੁ ਨਹੀਂ ਚੰਗਾ, ਵੀ ਇਹਦੇ ਬਾਰੇ ਵਿਊ ਦੱਸੋ ਵੀ ਯਾਰ ਕਿਸਾਨ ਭਰਾਵਾਂ ਨੂੰ ਸਸਤੇ 'ਚ ਮਿਲਦਾ, ਵੀ ਜੇ ਚੰਗਾ ਟਾਇਰ ਆ ਤਾਂ ਇਹਨੂੰ ਚੜ੍ਹਾ ਲਿਆ ਕਰਨ। ਕਿਵੇਂ ਆ ਟਾਇਰ?
ਜਮਾਂ ਬੇਕਾਰ ਟਾਇਰ ਆ ਬਾਈ। ਅੱਛਾ। ਠੀਕ ਆ, ਦੂਜੇ ਮਹੀਨੇ ਦੇ ਚੜ੍ਹਾਏ ਵੇ ਆ। ਆਹ ਤੁਸੀਂ ਵੇਖ ਲਓ ਆਪੇ।
ਇਹ ਟਾਇਰ ਨੂੰ ਤੁਸੀਂ ਕਿਵੇਂ ਬੇਕਾਰ ਕਹਿ ਸਕਦੇ ਹੋ ਬਾਈ?
ਆਹ ਦੇਖ ਲਓ ਤੁਸੀਂ, ਭੁਰੀ ਜਾਂਦੇ, ਚਿੱਫੜਾਂ ਲਹੀ ਜਾਂਦੀਆਂ, ਦੇਖੋ। ਠੀਕ ਆ ਨਾ, ਭੜਕਾਉਂਦੇ ਵਾ, ਜਮਾਂ ਬੇਕਾਰ ਵੈਰਾਈਟੀ ਆ ਇਹ। ਠੀਕ ਆ ਨਾ, ਆਹ ਦੇਖੋ।
ਆ ਸਾਰੇ ਜੀ ਕੱਟ ਪਏ
ਸਾਰੇ ਜਗਾਟਾ ਭੁਰੀ ਜਾਂਦੇ ਬਾਈ।
ਤੇ ਜਿਹੜੇ ਇਹਨਾਂ ਨੇ ਅਗਲੇ ਟਾਇਰ ਦੱਸਿਆ ਵੀ ਅਗਲੇ ਟਾਇਰ ਫ੍ਰੀ ਦਿੰਦੇ ਆ, ਅਗਲੇ ਟਾਇਰ ਕਿਸ ਦੇ ਵੀ ਤਾਂ ਨਹੀਂ ਭੁਰਦੇ ਕਿਤੋਂ?
ਨਾ ਨਾ, ਅਗਲੇ ਵੀ ਬੇਕਾਰ, ਅਗਲੇ ਦੀ ਵੀ ਕੰਪਲੇਂਟ ਆ ਰਹੀ ਆ। ਆਹ ਦੇਖੋ ਤੁਸੀਂ, ਇਹ ਕਿਵੇਂ ਵਾਈਆਂ ਛੱਡੀ ਜਾਂਦੀ, ਦੇਖੋ।
ਆਹ ਵਿਖਾ ਦੇ ਜੱਸੇ ਸਵਾਰ ਕੇ। ਇਹ ਇੱਧਰਲੇ ਟਾਇਰ 'ਚ ਹੀ ਹੈ ਕਿ ਇੱਧਰ ਵੀ ਹੈ ਕੁਛ?
ਦੋਨੇ ਪਾਸੇ, ਸਾਰੇ ਪਾਸੇ ਸੇਮ ਹੀ ਆ ਬਾਈ। ਪਹਿਲੀ ਗੱਲ ਤੁਸੀਂ ਚਲਾ ਕੇ ਵੇਖੋ ਬਾਈ, ਖੁਦ ਚਲਾ ਕੇ ਵੇਖੋ, ਤੁਹਾਨੂੰ ਆਪ ਪਤਾ ਲੱਗ ਜੂਗਾ ਵੀ ਕਿੰਨੀ ਕੁ ਚੰਗੇ ਆ ਇਹ। ਭੜਕਾਉਂਦਾ, ਬਹੁਤ ਜ਼ਿਆਦਾ ਭੜਕਾਉਂਦਾ।
ਠੀਕ ਆ। ਖੁਸ਼ਕ ਹੋਇਆ ਗਿਆ ਨਾ ਆਹ ਵੀ।
ਹਾਂ, ਖੁਸ਼ਕ ਹੋਏ ਪਏ ਜਮਾਂ ਜੀ ਇਹਦਾ।
ਆ ਜੱਸੇ ਸਵਾਰ ਕੇ ਵਿਖਾਈਂ ਵਿਆਈਆਂ ਜੀਆਂ।
ਆਹ ਦੇਖੋ ਜੀ, ਖੁਸ਼ਕ ਹੋਏ ਪਏ ਤੇ ਇਹਦਾ ਸੀਜ਼ਨ ਨਹੀਂ ਲਵਾਉਂਦੇ ਅੱਗਾ ਅਗਲਾ।
ਤੇ ਬਾਈ ਇਹਦਾ ਕੋਈ ਬਿੱਲ ਬੁੱਲ ਤੁਹਾਨੂੰ ਦਿੱਤਾ?
ਬਿੱਲ ਹੈਗਾ ਬਾਈ ਜੀ ਆਪਣੇ ਕੋਲੇ।
ਕੱਢਿਓ ਬਿੱਲ, ਕਿਹੜਾ ਦਿੱਤਾ ਬਾਈ ਤੁਹਾਨੂੰ? ਬਾਈ ਇਹਦੀ ਕੋਈ ਗਾਰੰਟੀ ਵਾਰੰਟੀ ਕਹਿ ਕੇ ਦਿੱਤੀ ਸੀ ਤੁਹਾਨੂੰ?
ਹਾਂਜੀ ਹਾਂਜੀ, ਉਹ ਕਹਿੰਦੇ ਗਾਰੰਟੀ ਹੈ ਫੁੱਲ, ਜਦੋਂ ਮਰਜ਼ੀ ਵਿਆਈ ਛੱਡੇ, ਤੇਲ ਛੱਡੇ ਜਾਂ ਕੁਝ ਵੀ ਕਰੇ, ਕਹਿੰਦੇ ਬਦਲਾਂਗੇ।
ਠੀਕ ਆ। ਤੇ ਬਾਈ ਆਹ ਬਿੱਲ ਆ ਇਹਨਾਂ ਕੋਲੇ, ਇਹ ਹੈਗਾ 8 ਤਰੀਕ ਦਾ, ਦੂਜੇ ਮਹੀਨੇ ਦਾ, 2024 ਦਾ। ਤੇ ਟਾਇਰਾਂ ਤੇ ਮਾਰਕਾ ਕਿਹੜਾ ਬਾਈ? ਇੱਥੇ ਲਾਈਂ ਜੱਸੇ। 23 ਦੇ ਮਾਰਕੇ ਦੇ ਟਾਇਰ ਆ ਬਾਈ।
ਹਾਂਜੀ।
ਸਾਲ ਪੁਰਾਣੇ ਟਾਇਰ ਕਹਿ ਸਕਦੇ ਆਪਾਂ ਇਹਨਾਂ ਨੂੰ।
ਹਾਂਜੀ, ਹਾਂਜੀ।
23 ਦੇ ਮਾਰਕੇ। ਬਾਈ ਤੁਹਾਨੂੰ ਦੱਸ ਕੇ ਦਿੱਤਾ ਵੀ ਤੁਹਾਨੂੰ 23 ਦੇ ਮਾਰਕੇ?
ਨਾ ਨਾ, ਸਾਨੂੰ ਤਾਂ ਉਹਨਾਂ ਨੇ ਕਿਹਾ ਵੀ ਜਮਾਂ ਤੁਹਾਨੂੰ ਨਵੇਂ ਟਾਇਰ ਦੇਵਾਂਗੇ, ਫਰੈਸ਼ ਟਾਇਰ ਦੇਵਾਂਗੇ, ਉਹ ਕਹਿੰਦੇ।
ਅੱਛਾ।
ਹਾਂ।
ਤੇ ਬਿੱਲ 24 ਦਾ ਤੇ ਟਾਇਰਾਂ ਦੇ ਮਾਰਕਾ 23 ਦਾ। ਤੇ ਬਾਈ ਇਹਨਾਂ ਮੈਨੂੰ ਫਰੈਸ਼ ਕਹਿ ਕੇ ਦਿੱਤੇ ਉਹਨਾਂ ਨੇ। ਤੇ ਇੱਕ ਬਾਈ ਆ ਬਿੱਲ ਤੁਹਾਨੂੰ GST ਵਾਲਾ ਦਿੱਤਾ, ਰੀਜਨਲ ਕਹਿ?
ਨਾ ਨਾ ਬਾਈ, ਇਹ ਜਮਾਂ ਜਾਅਲੀ ਬਿੱਲ ਫੜਾਤਾ ਬਾਈ ਚੱਕ ਕੇ। ਰੀਜਨਲ ਬਿੱਲ ਨੂੰ ਆਪਾਂ ਪੜ੍ਹੇ ਲਿਖੇ, ਰੀਜਨਲ ਬਿੱਲ ਦਾ ਆਪਾਂ ਨੂੰ ਪਤਾ ਹੀ ਹੁੰਦਾ ਕਿਹੋ ਜਿਹਾ। ਇਹ ਜਾਅਲੀ ਬਿੱਲ ਫੜਾ ਤੇ ਇਹਨਾਂ ਤੇ ਇਹ ਹਿਸਾਬ ਨਾਲ ਵੀ ਕਾਰਵਾਈ ਹੋਣੀ ਚਾਹੀਦੀ। ਪਤਾ ਨਹੀਂ ਕਿੰਨੇ ਕੁ ਭੈਣ ਭਰਾ ਠੱਗੇ ਹੋਣੇ ਆ ਤੇ ਕਈਆਂ ਨੂੰ ਤਾਂ ਮੋੜ ਦਿੰਦੇ ਨੇ, ਬਿੱਲ ਨਹੀਂ ਤੁਹਾਡਾ ਸਹੀ ਬਾਈ।
ਆ ਬਾਈ ਬਿੱਲ ਨੇੜੇ ਕਰਕੇ ਵਿਖਾਈਂ ਯਾਰ ਸਵਾਰ ਕੇ। ਤੇ ਬਾਕੀ ਆਪਣੇ ਹੋਰ ਵੀ ਸੱਜਣਾ ਮਿੱਤਰਾਂ ਤੋਂ ਪੁੱਛਦੇ ਆਂ ਵੀ ਰੀਜਨਲ ਬਿੱਲ ਦੀ।